Fazilka 'ਚ ਭਰੇ ਬਾਜ਼ਾਰ ਅਚਾਨਕ ਇੱਕ ਰੁੱਖ ਦਾ ਟਾਹਣ ਡਿੱਗ ਪਿਆ। ਇਸ ਦੌਰਾਨ ਰੁੱਖ ਦੇ ਥੱਲਿਓਂ ਸੜਕ ਤੋਂ ਲੰਘ ਰਹੇ ਲੋਕ ਵਾਲ-ਵਾਲ ਬਚ ਗਏ। ਜਾਣਕਾਰੀ ਮੁਤਾਬਕ ਸ਼ਨੀਵਾਰ ਦੁਪਹਿਰ ਕਰੀਬ 12 ਵਜੇ Fazilka ਦੇ ਕੋਟ ਰੋਡ ਤੇ ਸਥਿਤ SBI ਬੈਂਕ ਦੇ ਬਾਹਰ ਖੜੇ ਇੱਕ ਰੁੱਖ ਦਾ ਟਾਹਣ ਡਿੱਗ ਪਿਆ। ਇਸ ਦੌਰਾਨ ਰੁੱਖ ਦੇ ਥੱਲਿਓਂ ਬਣੀ ਸੜਕ ਤੋਂ ਕਾਫੀ ਆਵਾਜਾਈ ਚੱਲ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਇਸੇ ਰੁੱਖ ਦੇ ਥੱਲੇ ਇੱਕ ਆਲੂਆਂ ਦੀ ਰੇਹੜੀ ਵਾਲਾ ਖੜਾ ਸੀ। ਇਸ ਤੋਂ ਇਲਾਵਾ ਥੱਲਿਓਂ ਮੋਟਰਸਾਈਕਲ ਅਤੇ ਹੋਰ ਵਾਹਨ ਵੀ ਗੁਜ਼ਰ ਰਹੇ ਸਨ, ਜਿਨ੍ਹਾਂ ਨਾਲ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ। ਖੁਸ਼ਕਿਸਮਤੀ ਦੀ ਗੱਲ ਇਹ ਰਹੀ ਕਿ ਛੁੱਟੀ ਹੋਣ ਕਾਰਨ ਬੈਂਕ ਬੰਦ ਸੀ ਅਤੇ ਲੋਕਾਂ ਦੀ ਭੀੜ ਨਹੀਂ ਸੀ, ਨਹੀਂ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਉਧਰ ਇਸ ਹਾਦਸੇ ਤੋਂ ਕਰੀਬ 2 ਘੰਟਿਆਂ ਬਾਅਦ ਵੀ ਕਿਸੇ ਵੀ ਮਹਿਕਮੇ ਦਾ ਕੋਈ ਕਰਮਚਾਰੀ ਜਾਂ ਅਧਿਕਾਰੀ ਰੁੱਖ ਦੇ ਟਾਹਣ ਨੂੰ ਹਟਾਉਣ ਲਈ ਮੌਕੇ ਤੇ ਨਹੀਂ ਪਹੁੰਚਿਆ, ਜਿਸ ਕਾਰਨ ਕਾਫੀ ਸਮੇਂ ਤੱਕ ਰਸਤਾ ਬੰਦ ਰਿਹਾ ਅਤੇ ਲੋਕ ਕਾਫੀ ਪਰੇਸ਼ਾਨ ਹੁੰਦੇ ਰਹੇ।
ਅੱਜ ਸ਼ਨੀਵਾਰ ਦਾ ਦਿਨ ਸੀ, SBI bank ਦੀ ਛੁੱਟੀ ਸੀ। ਇਸ ਕਰਕੇ ਅਚਾਨਕ ਇੱਕ ਪੇੜ ਹੈਗਾ, ਪੇੜ ਦਾ ਰੁੱਖ ਟੁੱਟ ਕੇ ਤੇ ਗਿਰ ਗਿਆ। ਉਹਦੇ ਨਾਲ ਕਰੀਬ 12 ਵਜੇ ਦੀ ਗੱਲ ਹੈ। ਅਜੇ ਤੱਕ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਜਾਨੋਂ ਮਾਲੋਂ ਜਿਹੜੀ ਹੈਗੀ ਉਹ ਬਚਤ ਹੋ ਗਈ ਹੈ। ਇਸ ਕਰਕੇ ਅਜੇ ਰਸਤਾ ਬੰਦ ਬਲੌਕ ਹੈਗਾ ਹੈ। ਬਿਜਲੀ ਦੀ ਤਾਰਾਂ ਵੀ ਬਚਤ ਹੋ ਗਈ ਹੈ, ਬਾਕੀ ਨਾਲ ਜਿਹੜੇ ਲੱਗਦੇ ਨੇ ਉਹ ਟੁੱਟ ਗਏ ਨੇ। ਇਸ ਕਰਕੇ ਅਜੇ ਪ੍ਰਸ਼ਾਸਨ ਵੱਲੋਂ ਇਸ ਨੂੰ ਅਜੇ ਤੱਕ ਕੋਈ ਚੁੱਕਿਆ ਨਹੀਂ ਗਿਆ। ਇਹ ਹੋਟਲ ਵਾਲਾ ਬਾਜ਼ਾਰ ਪੂਰਾ ਬੰਦ ਪਿਆ ਹੈ। ਇਸ ਕਰਕੇ ਇਹਨੂੰ ਜਲਦੀ ਤੋਂ ਜਲਦੀ ਰਸਤਾ ਸਪਲਾਈ ਖਾਲੀ ਕੀਤੀ ਜਾਵੇ, ਕਿਉਂਕਿ ਜਨਤਾ ਨੂੰ ਬਹੁਤ ਦਿੱਕਤ ਆ ਰਹੀ ਹੈ। ਕੁਝ ਤਾਰਾਂ ਦਾ ਨੁਕਸਾਨ ਹੋਇਆ, ਕੁਝ ਬਚਤ ਹੋਈ ਜੀ। ਤਾਰਾਂ ਫਸੀਆਂ ਹੋਈਆਂ ਨੇ, ਅਜੇ ਪ੍ਰਸ਼ਾਸਨ ਵੱਲੋਂ ਕੋਈ ਇੱਧਰ ਧਿਆਨ ਨਹੀਂ ਦਿੱਤਾ ਗਿਆ ਜੀ। ਅਚਾਨਕ ਹੀ ਡਿੱਗਿਆ ਜੀ, ਕੋਈ ਸ਼ੁਕਰ ਕਰ ਕੋਈ ਅਚਾਨਕ ਜਿਹੜੀ ਜਾਨੀ ਮਾਨੀ ਦੇ ਨੁਕਸਾਨ ਹੋਣ ਤੋਂ ਬਚਤ ਹੋ ਗਈ ਹੈ। ਜੇ ਛੁੱਟੀ ਹੈਗੀ ਸੀ ਬੈਂਕ ਦੀ, ਇਸ ਕਰਕੇ ਬਚਤ ਹੋ ਗਈ, ਨਹੀਂ ਨਾ ਕੋਈ ਨਾ ਕੋਈ ਲੰਘਦਾ ਟੱਪਦਾ ਉਹ ਥੱਲੇ ਆ ਸਕਦਾ ਸੀ। ਕਾਫੀ ਰਸ਼ ਹੁੰਦਾ ਹੈ, ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਇੱਧਰ ਧਿਆਨ ਨਹੀਂ ਦਿੱਤਾ ਗਿਆ, ਕਿਉਂਕਿ ਰਸਤਾ ਬਲੋਕਿੰਗ ਹੋਈ ਪਈ ਹੈ। ਇਸ ਕਰਕੇ ਇਹਨੂੰ ਜਲਦੀ ਜਲਦੀ ਉਠਾ ਕੇ ਪਾਸੇ ਕੀਤਾ ਜਾਵੇ। ਮੈਂ ਇੱਥੇ ਬਹੁਤ ਭੀੜ ਹੁੰਦੀ ਹੈ, ਸਾਡੇ ਸਾਹਮਣੇ ਦੁਕਾਨ ਹੈ, ਇੱਥੇ ਬਹੁਤ ਰਸ਼ ਹੁੰਦਾ ਹੈ। ਇਸ ਕਰਕੇ ਅੱਜ ਇਹਦੀ ਬਚਤ ਹੋ ਗਈ ਹੈ। ਜੇ ਕੋਈ ਬੈਂਕ ਦੀ ਛੁੱਟੀ ਨਾ ਹੋਣ ਕਰਕੇ ਇਸ ਦੀ ਬਚਤ ਹੋ ਗਈ।
ਉਸ ਟਾਈਮ ਲੋਕ ਵੀ ਲੰਘ ਰਹੇ ਹੋਣਗੇ?
ਹਾਂਜੀ, ਬਹੁਤ ਲੋਕ ਲੰਘ ਰਹੇ, ਕਿਸਮਤ ਚੰਗੀ ਹੈ ਜਿਹੜੇ ਬਚ ਗਏ ਜੀ।
ਇਹ ਖਾਧਾ ਹੋਇਆ ਸੀ ਵੈਸੇ, ਇਥੋਂ ਵੀ ਤੇ ਉੱਪਰੋਂ ਵੀ ਬਿਲਕੁਲ ਖਾਧਾ ਪਿਆ ਸੀ ਤੇ ਅਚਾਨਕ ਹੀ ਡਿੱਗ ਪਿਆ। ਨਗਰ ਕੌਂਸਲ ਚ ਨਹੀਂ ਆਇਆ, ਬਿਜਲੀ ਬੋਰਡ ਵਾਲੇ ਆਏ ਸੀ, ਉਹ ਆਪਣੀਆਂ ਤਾਰਾਂ ਸੈੱਟ ਕਰ ਰਹੇ ਨੇ, ਬਾਕੀ ਇੱਥੇ ਹੀ ਨੇ ਬਿਜਲੀ ਬੋਰਡ ਵਾਲੇ। ਨਹੀਂ ਨਹੀਂ, ਡਿੱਗਣ ਤੋਂ ਬਾਅਦ ਤਾਰ ਸਪਾਰਕਿੰਗ ਹੋਈ। ਇਹ ਅੱਜ ਬੈਂਕ ਦੀ ਛੁੱਟੀ ਹੋਣ ਦੇ ਕਾਰਨ ਨਾ ਬਹੁਤ ਵਧੀਆ ਠੀਕ ਹੋ ਗਿਆ ਵਾ, ਬਚਤ ਬਹੁਤ ਹੋਈ ਹੈ। ਜੇ ਬੈਂਕ ਖੁੱਲ੍ਹਾ ਹੁੰਦਾ ਫਿਰ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਸੀ। ਵੈਸੇ ਕੋਈ ਨੁਕਸਾਨ ਨਹੀਂ ਹੋਇਆ, ਬਹੁਤ ਵਧੀਆ ਹੋ ਗਿਆ। ਰੇਹੜੀ ਖੜੀ ਸੀ, ਉਹਦੀ ਬਚਤ ਹੋ ਗਈ, ਆਲੂਆਂ ਦੀ ਰੇਹੜੀ ਖੜੀ ਸੀ। ਛਤਰੀ ਦਾ ਮਾੜੀ ਮੋਟੀ ਨੁਕਸਾਨ ਦੇਖੋ ਜੀ, ਹਾਂਜੀ, ਡਿੱਗੇਗਾ ਤਾਂ ਹੋਏਗਾ।
ਘੰਟਾ ਡੇਢ ਹੋ ਗਿਆ ਹੋਏਗਾ ਲਗਭਗ?
ਹਾਂਜੀ, ਘੰਟਾ, ਹਾਂਜੀ, ਹਾਂਜੀ।
ਕੋਈ ਨਹੀਂ ਆਇਆ?
ਨਹੀਂ ਜੀ, ਨਹੀਂ ਆਇਆ, ਬਿਜਲੀ ਬੋਰਡ ਵਾਲੇ ਨਹੀਂ ਸੀ ਜੀ। ਮੈਂ ਮਿੱਟੀ ਦੇ ਭਾਂਡੇ ਹਾਂ
ਤੁਹਾਡੇ ਸਾਹਮਣੇ ਦੁਕਾਨ ਹੈ?
ਹਾਂਜੀ, ਹਾਂਜੀ।
यहाँ पर बैठा को चाय पी रहा था।
ये कैसे घटना कैसे हुई है?
ये अचानक ही दिख गया है। ये तो बहुत पुराना पेड़ है। नहीं हुआ, वो तार इकट्ठी हो गई तो कर गए कर्मचारी, पूरी बचत हो गई।